ਮੇਰਾ ਮੈंने ਮੈਂ ਜਾਂ ਤਾਂ ਤੁਸੀਂ ਕਹੋ ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਦੇਖਿਆ ਆਪਣੀ ਅੱਖਾਂ ਨਾਲ?
ਸਹੀ ਕਰੋ ਨਾ, ਕਰੈਕਟ ਕਰੋ ਰਾਣਾ ਜੀ। ਹੂੰ ਤੁਹਾਨੂੰ ਦਿਖਾ ਦਿੰਨੇ ਆ ਜੀ।
ਦਿਖਾ ਦਿੰਨੇ ਆ ਬਿਲਕੁਲ।
ਦਿਖਾਓ।
ਹੂੰ ਕਿ ਦੇਖ ਕੇ ਅਣਦੇਖਾ ਕਰ ਰਹੇ ਹੋ ਰਾਣਾ ਜੀ?
ਮੈਂ ਦੇਖਿਆ ਨਹੀਂ,
ਹੂੰ
ਜੇ ਦੇਖਿਆ ਹੁੰਦਾ ਮੈਂ ਮੰਨ ਜਾਣਾ ਸੀ ਮੈਂ ਦੇਖਿਆ।
ਦਿਖਾਓ ਜੀ।
ਨਹੀਂ ਸਰ, ਇੱਕ ਸਵਾਲ ਇਹੀ ਹੈ ਕਿ ਅਹ, ਇਸ ਹਾਰ ਦਾ ਅਫਸੋਸ ਕੀ ਅਹ, ਰਾਜਾ ਰਾਜਾ ਜੀ ਨੂੰ ਵੀ ਹੋਊਗਾ?
ਕੋਈ ਅਫਸੋਸ ਨਹੀਂ ਆ, ਕੋਈ ਅਫਸੋ- ਸਾਨੂੰ ਕੋਈ ਅਫਸੋਸ ਨਹੀਂ ਆ। ਤਕੜੇ ਹੋ ਕੇ ਇਲੈਕਸ਼ਨ ਲੜੀ ਆ, ਇਮਾਨਦਾਰੀ ਨਾਲ ਹਰ ਵਰਕਰ ਨੇ ਕੰਮ ਕੀਤਾ, ਇਹੀ ਕਹਿਣਾ ਚਾਹੂੰਗਾ। ਔਰ ਫਤਵਾ ਲੋਕਾਂ ਦਾ, ਲੋਕਾਂ ਦਾ ਫਤਵਾ ਮਨਜ਼ੂਰ ਹੈ। ਤੇ ਆ- ਫਿਰ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਜਿੰਨੀਆਂ ਮੈਂ ਗੱਲਾਂ ਕੀਤੀਆਂ, ਚਾਹੇ ਡਰੱਗ ਦੀ ਗੱਲ ਕੀਤੀ, ਚਾਹੇ ਗੁੰਡਾਗਰਦੀ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਗੱਲ ਕੀਤੀ, ਡਿਵੈਲਪਮੈਂਟ ਦੀ ਗੱਲ ਕੀਤੀ, ਖਾਲੀ ਜੇ ਸਤਾਈ ਚ ਆਉਣਾ ਤਾਂ ਬਈ ਕੰਮ ਕਰਨਾ ਪਊਗਾ। ਇਹ ਲੋਕਾਂ ਨੇ ਦੱਸਿਆ, ਲੋਕਾਂ ਨੂੰ ਚੰਗਾ ਲੱਗਾ ਯਾਰ, ਡਿਵੈਲਪਮੈਂਟ ਥੋੜ੍ਹੀ ਬਹੁਤ ਪ- ਫੀਤੇ ਫੂਤੇ ਜੇ ਕੱਟੇ ਚੰਗੇ ਲੱਗੇ ਆ ਤੇ, ਲੇਕਿਨ ਚਲੋ ਵੋਟਾਂ ਜਿੱਦਾਂ ਪੈ ਗਈਆਂ ਉਹ ਪੈ ਗਈਆਂ। ਹੁਣ ਫਤਵਾ ਉਹਨਾਂ ਦਾ, ਉਹਨਾਂ ਨੂੰ ਖੁਸ਼ੀ ਮਨਾਉਣ ਦੀ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਇਸ ਇਲੈਕਸ਼ਨ ਦੇ ਵਿੱਚ ਕੰਮ ਹੋਏ ਨੇ ਲੋਕਾਂ ਦੇ
ਉਹ ਕਲਿੱਪ ਨਹੀਂ ਦਿਖਾਇਆ
ਆ ਲਓ ਜੀ।
ਹੈ?
ਓਏ, ਉਹਦਾ ਅਕਾਊਂਟ ਹੀ ਨਹੀਂ ਬੀਬੀ, ਨਹੀਂ ਉਹਦਾ ਅਕਾਊਂਟ ਨਹੀਂ ਸਾਡੇ ਪ੍ਰਧਾਨ ਦਾ, ਹੋ ਹੀ ਨਹੀਂ ਸਕਦਾ।
ਮੱਲਮ ਪੱਟੀ ਕਰ ਰਹੇ ਹੋ ਰਾਣਾ ਜੀ, ਮੱਲਮ ਪੱਟੀ ਕਰ ਰਹੇ ਹੋ।
ਕਿਹਦੀ?
ਇਹ ਵੀ ਤੁਹਾਤੋਂ ਪੁੱਛ ਰਹੇ ਆ ਜੀ।
ਨਹੀਂ, ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰਧਾਨ ਔਰ ਐਲਓਪੀ ਲੀਡਰ ਨੂੰ ਤੁਸੀਂ ਦਰਕਨਾਰ ਕੀਤਾ ਪੂਰੀ ਇਲੈਕਸ਼ਨਸ ਦੇ ਵਿੱਚ, ਉਹਦਾ ਵੀ ਖਾਮਿਆਜ਼ਾ ਭੁਗਤਣਾ ਪੈ ਰਿਹਾ, ਉਹ ਸਾਹਮਣੇ ਨਾਲ ਨਜ਼ਰ ਨਹੀਂ ਆਈ ਕਿਤੇ?
ਹਾਂ। ਇਹ ਇਹ ਗੱਲਾਂ ਕਰਨ ਦਾ ਅੱਜ ਵੇਲਾ ਨਹੀਂ। ਅੱਜ ਤੇ ਵੇਖੋ ਅਸੀਂ ਹਾਰੇ ਹਾਂ, ਆਮ ਆਦਮੀ ਪਾਰਟੀ ਜਿੱਤੀ ਆ, ਤੇ ਅਸੀਂ ਖਿੜੇ ਮੱਥੇ ਆਪਣੇ ਸਵੀਕਾਰ ਕਰਦੇ ਹਾਂ ਕਿ ਅਸੀਂ ਲੋਕਾਂ ਦਾ ਫਤਵਾ ਸਾਡੇ ਹੱਕ 'ਚ ਨਹੀਂ ਆਇਆ।
ਪਰ ਰਾਣਾ ਜੀ, ਇਲੈਕਸ਼ਨ ਤਾਂ ਬੂਹੇ ਤੇ ਖੜੀ ਹੈ ਨਾ ਸਤਾਈ ਤਾਂ।
ਤਾਂ ਫਿਰ ਕੀ ਹੋ ਗਿਆ, ਫਿਰ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਗੱਲ ਹੀ ਕੋਈ ਨਹੀਂ। ਆਓ ਪ੍ਰਗਟ ਸਿੰਘ ਜੀ।
ਮੈਂ ਮੈਂ ਦੇਖੋ,
ਜਿਹੜੇ ਚਿਹਰੇ ਨਦਾਰਦ ਰਹੇ, ਉਹ ਵਾਪਸ ਦਿਖਣਗੇ ਕਿ ਇਸੇ ਤਰੀਕੇ ਰਹਿਣਗੇ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਇਹ ਲੋਕ ਜਿੱਤ ਕੇ ਵੀ ਹਾਰੇ ਆ, ਅਸੀਂ ਹਾਰ ਕੇ ਵੀ ਜਿੱਤੇ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ, ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਰਹੀ ਆ। ਥੋੜਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ। ਬੀਜੇਪੀ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ। ਅੱਜ ਬੀਜੇਪੀ ਕਿੱਥੇ ਖੜੀ ਆ, ਅਸੀਂ ਕਿੱਥੇ ਖੜੇ ਆ। ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਹੈ, ਔਰ ਜੇ ਸਵਾ ਤਿੰਨ ਸਾਲ ਉਹਨੇ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ, ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ। ਲੋਕੀ ਫਿਰ ਉਦਾਂ ਹੀ ਵੋਟਾਂ ਪਾਉਂਦੇ, ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ, ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ। ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਅਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ, ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਾਵੇ। ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ।
ਕਿਉਂਕਿ ਫਾਈਟ ਜਿਹੜੀ ਆ, ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜੀ ਫਾਈਟ ਹੋਈ ਹੋਵੇ।
ਪਰ ਪ੍ਰਗਟ ਜੀ, ਫਾਈਟ ਜਿਹੜੀ ਇੰਟਰਨਲ ਫਾਈਟ ਹੈ, ਉਹਦਾ ਜ਼ਿਕਰ ਹੋ ਰਿਹਾ। ਬਿਲਕੁਲ ਤੁਸੀਂ ਸਰਕਾਰ ਨਾਲ ਬਹੁਤ ਵਧੀਆ ਲੜੇ ਹੋ, ਇੰਟਰਨਲ ਫਾਈਟ ਦਾ ਜ਼ਿਕਰ ਕਰ ਰਹੇ ਹਾਂ।
ਇੰਟਰਨਲ ਕੋਈ ਫਾਈਟ ਨਹੀਂ ਹੈ।
ਤੁਸੀਂ ਬਹੁਤ ਵਧੀਆ ਬੋਲਦੇ ਹੋ ਟਰਮੇ ਨਾਲ, ਤਾਂ ਇਸ ਚੀਜ਼ ਨੂੰ ਕੰਪਲੀਟ ਕਰੋ।
ਕੋਈ ਕੋਈ ਮੈਂ ਕਹਿੰਦਾ ਕੋਈ ਇੰਟਰਨਲ ਫਾਈਟ ਨਹੀਂ ਹੈ।
ਉਹ ਤੁਸੀਂ ਯਾਰ ਸਾਰੀ ਦਿਹਾੜੀ ਲਾ ਲਿਓ ਇੰਟਰਨਲ ਫਾਈਟ ਤੇ ਆਪਣੇ ਚੈਨਲਾਂ ਤੇ ਜਾ ਕੇ।
ਬਿਲਕੁਲ ਅਸੀਂ ਫਾਈਟ ਕੋਈ।
ਅਸੀਂ ਅਸੀਂ ਜਿਹੜੇ ਜਿੱਤੇ ਆ, ਉਹਨਾਂ ਨੂੰ ਵਧਾਈ ਦਿੰਨੇ ਆ ਅਰੋੜਾ ਸਾਹਿਬ ਨੂੰ, ਤੇ ਹਮੇਸ਼ਾ ਲੁਧਿਆਣੇ ਦੀ ਖੁਸ਼ਹਾਲੀ ਲਈ, ਲੁਧਿਆਣੇ ਦੀ ਬਿਹਤਰੀ ਲਈ ਜਿੱਥੇ ਉਹਨੂੰ ਸਾਥ ਸਾਡਾ ਚਾਹੀਦਾ ਹੋਏਗਾ, ਹਮੇਸ਼ਾ ਮਿਲੇਗਾ। ਅੱਜ ਦੀ ਤਰੀਕ 'ਚ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਆ, ਅਸੀਂ ਉਹਨਾਂ ਨੂੰ ਵਧਾਈ ਦਿੰਨੇ ਆ। ਔਰ ਇਸ ਹਾਰ ਦੀ ਇਸ ਹਾਰ ਦੀ ਪੂਰੀ ਜ਼ਿੰਮੇਵਾਰੀ ਆਸ਼ੂ ਲੈਂਦਾ ਆ। ਮੇਰੀ ਪਾਰਟੀ ਦੀ ਮੈਨੂੰ ਪੂਰੀ ਸਪੋਰਟ ਸੀ। ਜੇ ਕਿਸੇ ਨੇ ਵਿਕਟਰੀ ਸਾਈਨ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਮੈਨੂੰ ਕੋਈ ਮੈਂ ਦੇਖਿਆ ਜਾਂ ਨਹੀਂ ਦੇਖਿਆ, ਇਹ ਮਾਨਾ ਨਹੀਂ ਰੱਖਦਾ। ਅਗਰ ਪਾਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੈ। ਪਰ ਮੈਂ ਸਮਝਦਾ ਮੇਰੇ ਨਾਲ ਸਾਰੀ ਪਾਰਟੀ ਇਕੱਠੀ ਸੀ।